ਬਹੁਤ ਵਧੀਆ ਜੀ, ਬਹੁਤ ਚੰਗਾ ਮਾਹੌਲ ਨਜ਼ਰ ਆ ਰਿਹਾ।
ਸਰ ਸਰ ਤਕਰੀਬਨ ਤਿੰਨ ਤੋਂ ਚਾਰ ਮਹੀਨੇ ਤੁਸੀਂ ਚੁਣਾਵ ਦੇ ਵਿੱਚ ਪ੍ਰਚਾਰ ਕੀਤਾ, ਕਿਵੇਂ ਦੇਖ ਰਹੇ ਹੋ ਅੱਜ ਉਹ ਦਿਨ ਆ ਗਿਆ?
ਬਹੁਤ ਚੰਗਾ ਲੱਗ ਰਿਹਾ ਜੀ, ਸਾਰਿਆਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ। ਮੈਂ ਇੱਕੋ ਹੀ ਚੀਜ਼ ਤੁਹਾਡੇ ਦਰਸ਼ਕਾਂ ਨੂੰ ਕਹਿਣਾ ਚਾਹੁੰਦਾ ਕਿ
ਜੀ ਜੀ ਥੱਲੇ ਕਰ ਲਓ ਜੀ। ਜੀ
ਵੱਧ ਤੋਂ ਵੱਧ ਲੁਧਿਆਣੇ ਵਾਸੀ ਵੋਟਾਂ ਪਾਉਣ ਆਉਣ, ਇਹ ਡੈਮੋਕਰੇਸੀ ਲਈ ਬਹੁਤ ਚੰਗਾ ਹੈ।
ਜੀ ਜੀ ਸਰ, ਦਿਨ ਦੀ ਸ਼ੁਰੂਆਤ ਅੱਜ ਕਿੱਦਾਂ ਕੀਤੀ?
ਹਾਂ, ਬਸ।
ਭਾਈ, ਥੱਲੇ ਕਰ ਲਓ ਸਾਰੇ ਮੈਂ।
ਮੈਂ ਸਵੇਰੇ ਮੰਦਰ ਗਿਆ, ਗੁਰਦੁਆਰੇ ਗਿਆ ਤੇ ਫਿਲੌਰ ਮਜ਼ਾਰ ਤੇ ਗਿਆ ਸੀ।
ਜੀ।
ਹਾਂਜੀ।
ਤੇ ਸਰ, ਕਿਵੇਂ ਦੇਖਦੇ ਹੋ ਹੁਣ ਅ, ਨੌਜਵਾਨ ਹੈ ਜਿਹੜੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਕਿਉਂਕਿ ਸ਼ੁਰੂਆਤ ਜਿਹੜੀ ਹੈ ਹੋ ਚੁੱਕੀ ਹੈ, ਸਮੇਂ ਸ਼ੁਰੂ ਹੋ ਚੁੱਕਾ ਹੈ, ਸ਼ਾਮ ਤੱਕ VOTING ਹੋਣੀ ਹੈ?
ਮੈਂ ਸਾਰਿਆਂ ਨੂੰ ਮਤਲਬ ਕਿ ਹੱਥ ਜੋੜ ਕੇ ਗੁਜ਼ਾਰਿਸ਼ ਕਰਦਾ, ਯੂਥ ਨੂੰ ਵੀ, ਬਜ਼ੁਰਗਾਂ ਨੂੰ ਵੀ, ਆਪਣੇ ਭਰਾਵਾਂ ਭੈਣਾਂ ਨੂੰ ਵੀ, ਕਿ ਸਾਰੇ ਆ ਕੇ ਵੋਟ ਜ਼ਰੂਰ ਪਾਓ।
ਜੀ ਜੀ
ਹਾਂਜੀ।
ਪੂਰੀ ਫੈਮਿਲੀ ਆਈ ਹੈ ਜੀ?
ਪਹਿਲੀ ਵਾਰੀ
ਪੂਰੀ ਫੈਮਿਲੀ
ਹਾਂ, ਪੂਰੀ ਫੈਮਿਲੀ ਹੈ।
ਆਪਣੇ ਲਈ ਪਹਿਲੀ ਵਾਰੀ ਵੋਟ ਕਰਨ ਜਾ ਰਹੇ ਹੋ ਕਿ ਕਿਵੇਂ ਦਾ ਐਕਸਪੀਰੀਅੰਸ ਹੈ ਜੀ?
ਥੋੜਾ ਡਿਫਰੈਂਟ ਹੈ ਬਾਕੀ।
ਜੀ। ਸਰ, ਕਿਉਂਕਿ ਕਿਸੇ ਨੂੰ ਵੋਟ ਕਰਨਾ ਤੇ ਆਪਣੇ ਆਪ ਨੂੰ ਵੋਟ ਕਰਨਾ, ਅ, ਜ਼ਮੀਨ ਆਸਮਾਨ ਦਾ ਕਹਿੰਦੇ ਨਾ ਫਰਕ ਹੁੰਦਾ।
ਨਹੀਂ, ਕਿਸੇ ਲਈ ਤਾਂ ਸੋਚਣਾ ਪੈਂਦਾ, ਆਪਣੇ ਲਈ ਸੋਚਣ ਦੇ ਲਈ।
ਤਾਂ ਸੰਜੀਵ।